ਮੁਹਿੰਮ ਚਲਾਈ।
ਜੀ ਮਹਾਰਾਜ ਜੀ, ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ ਜੀ, ਕੀ ਮਕਸਦ ਹੈ ਮੇਨ ਜੀ?
ਇਹਦਾ ਮਸਤਕ ਜੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹਦਾ ਮਸਤਕ ਇਹ ਆ ਕਿ ਜੋ ਸਾਡੇ ਸਮਾਜ ਦੇ ਸਰਟੀਫਿਕੇਟ ਬਣਾ ਕੇ ਜਿਹੜੇ ਉਹ ਗਲਤ ਬਣਾ ਕੇ ਜਿਹੜੇ ਉਹ ਇਲੈਕਸ਼ਨ ਉਹਨਾਂ ਨੇ ਲੜੇ ਆ ਕਿ ਸਾਡੇ ਸਮਾਜ ਦੇ ਹੱਕਾਂ ਦੇ ਉੱਤੇ ਜਿਹੜਾ ਉਹ ਡਾਕਾ ਮਾਰਿਆ ਵਾ। ਇਹ ਜੱਗੂ ਸਾ ਜੱਗੂ ਜੀ ਨੇ ਮੁਹਿੰਮ ਜਿਹੜੀ ਇਹ ਚਲਾਈ ਆ, ਇਹਦਾ ਜਿਹੜਾ ਸਾਰਾ ਸੰਤ ਸਮਾਜ ਔਰ ਸਾਡਾ ਸਾਰਾ ਸਮਾਜ ਜਿਹੜਾ ਉਹ ਇਹਦੇ ਸਮਰਥਨ 'ਚ ਖੜਾ ਵਾ। ਉਹਨਾਂ ਤੇ ਜਿਹੜੀ ਐਫ ਆਈ ਆਰ ਦਰਜ ਹੋਵੇ ਤੇ ਉਹਨਾਂ ਨੂੰ ਜਿਹੜਾ ਉਹ ਕੌਂਸਲਰ ਤੋਂ ਲਾਹਿਆ ਜਾਵੇ। ਮਸਲਾ ਇਹ ਉਹ ਨਹੀਂ ਹੋ ਰਿਹਾ ਕਿ ਕਿਉਂਕਿ ਪ੍ਰਸ਼ਾਸਨ ਨੇ ਜਿਹੜੇ ਉਹ ਕੰਨਾਂ ਦੇ ਵਿੱਚ ਉਂਗਲੀਆਂ ਪਾਈਆਂ ਵਾ, ਅੱਜ ਉਹਨਾਂ ਦੀਆਂ ਉਂਗਲੀਆਂ ਖੋਲ੍ਹਣ ਵਾਸਤੇ ਜਿਹੜਾ ਸਮਾਜ ਜਿਹੜਾ ਇਕੱਠਾ ਹੋਇਆ ਵਾ। ਇਸ ਕਰਕੇ ਜਲਦੀ ਤੋਂ ਜਲਦੀ ਦੋ ਤਿੰਨਾਂ ਦਿਨਾਂ ਦਾ ਜਿਹੜਾ ਵਕਫਾ ਦਿੱਤਾ ਜਾਂਦਾ ਵਾ, ਇਹਨੂੰ ਜਲਦੀ ਤੋਂ ਜਲਦੀ ਕਰਨ, ਨਹੀਂ ਤੇ ਵੱਡਾ ਸੰਘਰਸ਼ ਜਿਹੜਾ ਉਹ ਭੰਡਾਰੀ ਪੁਲ ਤੇ ਬੈਠ ਕੇ ਹੋਏਗਾ।
ਮਹਾਰਾਜ ਜੀ, ਉਹ ਕੌਣ ਲੋਕ ਨੇ, ਕਿੰਨਾਂ ਨੇ ਇਹੋ ਜਿਹਾ ਕੀਤਾ ਹੈ?
ਕਾਪੀਆਂ ਫੜਾ ਦਿਓ ਜਰਾ ਸਾਰਿਆਂ ਨੂੰ, ਇੱਕ ਇੱਕ ਫੋਟੋ ਕਰ ਲਈਏ।
ਉਹ ਲੋਕ ਹੈਗੇ ਆ ਇੱਥੋਂ ਦੇ, ਆਪਣੇ ਸ਼ਹਿਰ ਦੇ, ਅੰਮ੍ਰਿਤਸਰ ਦੇ ਹੀ ਆ, ਇਹ ਉਹਨਾਂ ਦੇ ਨਾਮ ਹੈ। ਹੂੰ ਹਾਂ, ਦੋ ਲੋਕ ਹੈ, ਇੱਕ ਮਜੀਠਾ ਰੋਡ ਦਾ, ਇੱਕ ਇੱਥੇ ਆਪਣੇ ਜਿਹੜਾ ਸਨੀ ਦੇ ਮੁਕਾਬਲੇ ਖੜਾ।
ਠੀਕ ਹੈ। ਟੋਟਲ ਕਿੰਨੇ ਲੋਕ ਨੇ ਜੀ? ਠੀਕ ਹੈ। ਕੋਈ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਜਾ ਰਿਹਾ ਇਹਨਾਂ ਦੇ ਖਿਲਾਫ?
ਹਾਂਜੀ, ਦੋ ਤਿੰਨ ਦਿਨ ਦਾ ਦੇਵਾਂਗੇ।
ਠੀਕ ਹੈ।
ਆਪਣੇ ਹੱਕਾਂ ਦੀ ਰਾਖੀ ਵਾਸਤੇ ਸਾਰੇ ਸਮਾਜ ਨੂੰ ਪੈਗਾਮ ਹੈ, ਜੋ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਅਤੇ ਸੰਤ ਸਮਾਜ ਵੱਲੋਂ ਇੱਕ ਮੁਹਿੰਮ ਨੂੰ ਸਮਰਥਨ ਦੇਣ ਦੇ ਵਾਸਤੇ ਇਕੱਤਰ ਹੋਏ ਹਾਂ। ਜੋ ਸਾਡੇ ਜਗਦੀਸ਼ ਜੱਗੂ ਜੀ, ਜਿਹੜੇ ਕਿ ਲੋਕ ਸ਼ਡਿਊਲ ਕਾਸਟ ਸਰਟੀਫਿਕੇਟ ਬਣਾ ਕੇ ਕੌਂਸਲਰ ਦਾ ਇਲੈਕਸ਼ਨ ਲੜੇ ਹਨ, ਇੱਕ ਐਸਡੀਓ ਬਣਿਆ ਪਿਆ, ਟਾਈਮ ਜ਼ਰੂਰ ਲੱਗੇ, ਇਨਕੁਆਇਰੀ ਚੱਲਦੀ ਪਈ ਸੀ, ਲੇਕਿਨ ਅੱਜ ਸਾਰੇ ਹੀ ਸਮਾਜ ਨੇ ਜੱਗੂ ਜੀ ਦਾ ਸਮਰਥਨ ਕੀਤਾ ਹੈ ਕਿ ਜਾਅਲੀ ਜਿਹੜੇ ਲੋਕ ਜਿਹੜੇ ਝੂਠੇ ਸਰਟੀਫਿਕੇਟ ਬਣਾ ਕੇ ਸਮਾਜ ਦੇ ਹੱਕਾਂ ਤੇ ਡਾਕਾ ਮਾਰਦੇ ਹਨ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਇਮੀਡੀਏਟਲੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਜਿਹਦੇ ਨਾਲ ਆਪਣੇ ਹੱਕਾਂ ਨੂੰ ਅਸੀਂ ਅੱਗੇ ਲੈ ਕੇ ਚੱਲੀਏ। ਕੁਛ ਲੋਕ ਤੇ ਅਫਸਰੀਆਂ ਵੀ ਕਰਦੇ ਹਨ, ਕੋਈ ਰਿਟਾਇਰ ਵੀ ਹੋ ਗਏ ਹਨ, ਲੇਕਿਨ ਉਹਨਾਂ ਦੀ ਪੈਨਸ਼ਨ ਵੀ ਬੰਦ ਕਰਵਾਇਆ ਵਾ ਕਰਾਇਆ ਜਾਵੇਗਾ, ਸਸਪੈਂਡ ਵੀ ਕਰਵਾ ਕਰਾਇਆ ਜਾਵੇਗਾ। ਸਾਡੀ ਤਾਂ ਸਮਾਜ ਨੂੰ ਇਹੀ ਬੇਨਤੀ ਹੈ, ਆਓ ਆਪਣੇ ਹੱਕਾਂ ਦੇ ਵਾਸਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਇਮੀਡੀਏਟਲੀ ਐਕਸ਼ਨ ਕਰਨ, ਜੇ ਨਹੀਂ ਤੇ ਦੋ ਤਿੰਨ ਦਿਨ ਦੇ ਵਿੱਚ ਜੋ ਧਰਨਾ ਹੈ ਭੰਡਾਰੀ ਪੁਲ ਦੇ ਉੱਤੇ ਸ਼ੁਰੂਆਤ ਕੀਤੀ ਜਾਵੇਗੀ, ਕਿਉਂਕਿ ਜੇਕਰ ਇਸ ਕੰਮ ਵੱਲ ਗੌਰ ਨਾ ਪ੍ਰਸ਼ਾਸਨ ਨੇ ਕੀਤੀ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਚੇਅਰਮੈਨ ਸਾਹਿਬ ਇਹ ਲਿਆਂਦਾ ਹੈ ਇਹਨਾਂ ਦੇ ਬਾਰੇ?
ਬਿਲਕੁਲ, ਮੈਂ ਖੁਦ ਗਿਆ ਜੀ, ਐਸ ਡੀ ਐਮ ਦੇ ਦਫ਼ਤਰ ਗਿਆ, ਸਾਰੇ ਸਬੂਤ ਦਿੱਤੇ ਆ। ਉਹਨਾਂ ਦੇ ਸਬੂਤ ਦਿੱਤੇ ਆ ਕਿ ਉਹਨਾਂ ਨੇ ਰਾਜਪੂਤ ਦੇ ਸਰਟੀਫਿਕੇਟ ਬਣਾਏ ਵੇ ਪਹਿਲਾਂ, ਉਸ ਤੋਂ ਬਾਅਦ ਉਹ ਸ਼ਡਿਊਲ ਕਾਸਟ ਸਰਟੀਫਿਕੇਟ ਬਣਾ ਲਿਆ ਕਿ ਵਾਲਮੀਕੀ ਮਜ਼੍ਹਬੀ ਸਿੱਖ ਦਾ, ਜੋ ਬਰਦਾਸ਼ਤ ਤੋਂ ਬਾਹਰ ਹੈ।
ਚੇਅਰਮੈਨ ਸਾਹਿਬ, ਕਾਰਨ ਕੀ ਸਮੇਂ ਤੇ, ਕਿਉਂਕਿ ਤੁਸੀਂ ਇਹ ਪ੍ਰਸ਼ਾਸਨ ਨੂੰ ਮਿਲ ਕੇ ਸਬੂਤ ਵੀ ਦੇ ਦਿੱਤਾ, ਫਿਰ ਵੀ ਕਾਰਵਾਈ ਨਹੀਂ ਹੋ ਰਹੀ। ਜੱਗੂ ਜੀ ਵੀ ਕਾਫੀ ਦੇਰ ਤੋਂ ਲੱਗੇ।
ਕਾਰਵਾਈ ਹੋਏਗੀ। ਕਾਰਵਾਈ ਕਿਵੇਂ ਕਿੱਦਾਂ ਹੁੰਦੀ ਹੁੰਦੀ ਹੈ? ਕਾਰਵਾਈ ਦੇ ਲਾਸਟ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਹੱਕ ਦਿੱਤਾ ਹੈ ਕਿ ਆਪਣੇ ਹੱਕਾਂ ਦੇ ਵਾਸਤੇ ਬੋਲੋ, ਆਪਣੇ ਹੱਕਾਂ ਦੇ ਵਾਸਤੇ ਸੰਘਰਸ਼ ਕਰੋ, ਲੜੋ, ਇਕੱਠੇ ਹੋਵੋ। ਇਕੱਠਾ ਵੀ ਸਮਾਜ ਹੋ ਗਿਆ, ਸੰਘਰਸ਼ ਵੀ ਸ਼ੁਰੂਆਤ ਹੋ ਗਿਆ। ਇਹਦੇ ਵਾਸਤੇ ਅਸੀਂ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ, ਆਪਣੇ ਹੱਕਾਂ ਦੀ ਰਾਖੀ ਵਾਸਤੇ ਸਾਰਿਆਂ ਨੂੰ ਪੈਗਾਮ, ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਵਾਸਤੇ ਲੜੀਏ, ਜਾਗਰਤੀ ਲੈ ਕੇ ਆਈਏ ਕਿ ਅੱਗੇ ਤੋਂ ਕੋਈ ਬੰਦਾ ਜਾਅਲੀ ਸਰਟੀਫਿਕੇਟ ਬਣਾ ਕੇ ਇਹੋ ਜਿਹੇ ਸਾਡੇ ਹੱਕਾਂ ਦੇ ਡਾਕਾ ਨਾ ਮਾਰੇ। ਧੰਨਵਾਦ।
ਪ੍ਰੈਸ ਕਾਨਫਰੰਸ ਕਰਦੇ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਜਿਹੜੀ ਇਹ ਪ੍ਰੈਸ ਵਾਰਤਾਲਾਪ ਹੋ ਰਹੀ ਆ, ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਸਾਡੇ ਸੰਤ ਮਲਕੀਨਾਥ ਜੀ ਨੇ ਵੀ ਦੱਸਿਆ ਵਾ, ਓਮ ਪ੍ਰਕਾਸ਼ ਗੱਬਰ ਜੀ ਨੇ ਵੀ ਦੱਸਿਆ ਵਾ, ਔਰ ਉਹਨਾਂ ਦੇ ਨਾਲ ਨਾਲ All India Schedule Caste Foundation ਤੋਂ ਸਾਡੇ ਜਿਹੜੇ ਹੈਗੇ ਆ ਭਰਾ ਸਾਡੇ ਵੱਡੇ ਤੇ ਜਗਦੀਸ਼ ਕੁਮਾਰ ਜੱਗੂ ਜੀ ਨੇ ਵੀ ਦੱਸਤਾ ਵਾ ਕਿ ਇਹ ਜਿਹੜੀ ਮੁਹਿੰਮ ਛੇੜੀ ਆ, ਜਿਹੜੇ ਜਾਅਲੀ ਸਰਟੀਫਿਕੇਟ ਲਗਾ ਕੇ ਜਿਹੜੇ ਨੌਕਰੀਆਂ ਕਰ ਰਹੇ ਨੇ, ਇਹ ਸਾਡੇ ਸਮਾਜ ਦਾ ਜਿਹੜਾ ਹੱਕ ਆ, ਇਹ ਜਿਹੜੇ ਲੋਕ ਖਾ ਰਹੇ ਨੇ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਜੇ ਹੱਕ ਨਹੀਂ ਪਿਆਰ ਨਾਲ ਦਿੱਤੇ ਜਾਂਦੇ ਤੇ ਫਿਰ ਉਹਨਾਂ ਨੂੰ ਖੋਹਣਾ ਪੈਂਦਾ। ਤੇ ਅੱਜ ਸਾਡੇ ਜਿਹੜੇ ਲੋਕ ਦੂਸਰੇ ਅਦਰ ਕਾਸਟ ਦੇ ਲੋਕ ਖਾ ਰਹੇ, ਉਹਨਾਂ ਕੋਲ ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ ਵਾਪਸ। ਔਰ ਜਿਹੜੇ ਇਹਨਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਨੇ, ਇਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਔਰ ਇਸ ਮੌਕੇ ਦੇ ਉੱਤੇ ਮੈਂ ਪੂਰੇ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਸਾਨੂੰ ਇੱਕ ਮੰਚ ਤੇ ਆਉਣਾ ਚਾਹੀਦਾ ਹੈ, ਨਹੀਂ ਤੇ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਬੱਚਿਆਂ ਦੀ ਜਨਰੇਸ਼ਨ ਹੈ, ਪੜ੍ਹੀ ਲਿਖੀ ਆ, ਉਹਨਾਂ ਦੇ ਜੇ ਇੱਦਾਂ ਹੀ ਹੱਕ ਖੋਹੇ ਜਾਣਗੇ ਤੇ ਫਿਰ ਜਿਹੜੀਆਂ ਸਾਡੀਆਂ ਨੌਕਰੀਆਂ ਜੋ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਹੱਕ ਦਿੱਤੇ ਨੇ, ਉਹ ਫਿਰ ਇੱਦਾਂ ਹੀ ਖੋਹੇ ਜਾਣੇ ਆ। ਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਪੈਣਾ ਵਾ।
ਇਹ ਮੇਰਾ ਤੇ ਫੋਨ।
ਔਰ ਜਿਹੜਾ ਸੋਮਵਾਰ ਇਹਨਾਂ ਨੇ ਜਿਹੜਾ ਭੁੱਖ ਹੜਤਾਲ ਦਾ ਜਿਹੜਾ ਭੰਡਾਰੀ ਪੁਲ ਤੇ ਜਿਹੜਾ ਰੱਖਿਆ ਵਾ ਧਰਨਾ ਪ੍ਰਦਰਸ਼ਨ, ਤੇ ਮੈਂ ਪੂਰੇ ਸਮਾਜ ਨੂੰ, ਐਸੀ ਸਮਾਜ ਨੂੰ ਬੇਨਤੀ ਕਰਾਂਗਾ ਉੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਇਹਨਾਂ ਲੋਕਾਂ ਤੇ ਜਿਹੜੀ ਕਾਰਵਾਈ ਕਰਾਈਏ ਤੇ ਆਉਣ ਵਾਲੇ ਲ- ਸਮੇਂ ਦੇ ਵਿੱਚ ਜਿਹੜੇ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜੇ ਸਾਡੇ ਹੱਕ ਲੈ ਰਹੇ ਆ, ਉਹਨਾਂ ਨੂੰ ਨੱਥ ਪੈ ਸਕੇ। ਜੈ।
ਅੱਜ ਜੱਗੂ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ, ਉਹਦੇ ਬਾਰੇ ਦੱਸੋ।
ਪਹਿਲਾਂ ਤਾਂ ਮੈਂ ਸਾਰੇ ਸਮਾਜ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਜਿਹੜੀ ਇਹ ਜਿਹੜੀ ਸਾਰੇ ਸਮਾਜ ਵੱਲੋਂ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਤੇ ਉਹ ਮੈਂ ਦੱਸਣਾ ਚਾਹੁੰਦਾ ਵਾਂ, ਜੋ ਵੀ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਬਾਬਾ ਜੀ ਦੇ ਹੁਕਮਾਂ ਦੇ ਨਾਲ, ਓਮ ਪ੍ਰਕਾਸ਼ ਜੀ ਗੱਬਰ ਜੀ ਦੇ ਹੁਕਮਾਂ ਦੇ ਨਾਲ, ਔਰ ਜਿਹੜੀਆਂ ਮੇਰੀਆਂ ਸੰਸਥਾਵਾਂ, ਜਿਹੜੇ ਕਿ ਦਲਿਤ ਸੁਰੱਖਿਆ ਸੈਨਾ ਦੇ ਪ੍ਰਧਾਨ ਰਾਹੁਲ ਕੁਮਾਰ ਜੀ, ਰਾਹੁਲ ਜੀ ਤੇ ਜਿਹੜੇ ਸੁਮਿਤ ਕਾਲੀ ਜੀ ਆ, ਉਹ ਵੀ ਆਪਣੀ ਸੰਸਥਾ ਦੇ ਅੰਬੇਡਕਰ ਮਹਾ ਪੰਚਾਇਤ ਦੇ ਜਿਹੜੇ ਕਿ ਮੁੱਖ ਸੰਚਾਲਕ ਨੇ, ਉਹ ਵੀ ਸਾਡੇ ਵਿੱਚ ਸ਼ਾਮਲ ਹੋਏ ਨੇ। ਹੋਰ ਵੀ ਜਿਹੜੇ ਸਮਾਜ ਦੀਆਂ ਸੰਸਥਾਵਾਂ ਹਨ, ਉਹ ਵੀ ਸਾਰੀਆਂ ਇੱਥੇ ਮੌਜੂਦ ਹਨ। ਉਹਨਾਂ ਦੇ ਉਹਨਾਂ ਦੇ ਮਿਹਨਤ ਸਦਕਾ ਦੇ ਨਾਲ, ਉਹਨਾਂ ਦੇ ਸਮਰਥਨ ਦੇ ਨਾਲ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਅੱਜ ਜਿਹੜੀ ਕੀਤੀ ਜਾ ਰਹੀ ਆ, ਉਹ ਅੱਜ ਜਿਹੜੀ ਜਿਹੜੇ ਕੁਝ ਇੱਕ ਕਾਂਗਰਸੀ ਕਾਉਂਸਲਰ ਹੈ, ਉਹਨਾਂ ਦੇ ਖਿਲਾਫ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ।